ਰਾਜਨੀਤਿਕ ਧਿਰਾਂ ਨੂੰ ਵੀ ਸਮਝ ਆ ਗਈ ਹੈ ਕਿ ਲੈਂਡ ਪੂਲਿੰਗ ਦਾ ਮੁੱਦਾ ਪੰਜਾਬ ਦੀ ਹੋਂਦ ਦਾ ਮੁੱਦਾ ਬਣ ਰਿਹਾ ਤੇ ਮਾਨਯੋਗ ਜੱਜ ਸਾਹਿਬਾਨ ਨੇ ਪੰਜਾਬ ਸਰਕਾਰ ਨੂੰ ਅਧਿਕਾਰਕ ਤੌਰ ਤੇ ਨਹੀਂ, ਮਤਲਬ ਫੈਸਲੇ ਵਾਲੇ ਕੋਈ ਉਹਦੇ ਵਿੱਚ ਨਹੀਂ, ਟਿੱਪਣੀ ਰੂਪ ਦੇ ਵਿੱਚ ਸਲਾਹ ਦਿੱਤੀ ਕਿ ਤੁਸੀਂ ਇਹ ਪਾਲਿਸੀ ਵਾਪਸ ਕਿਉਂ ਨਹੀਂ ਲੈਂਦੇ? ਤੁਸੀਂ ਕਿਸ ਆਧਾਰ ਦੇ ਉੱਤੇ ਜ਼ਮੀਨ ਨੋਟੀਫਾਈ ਕਰ ਰਹੇ ਹੋ ਕਿ ਇਹ ਜ਼ਮੀਨ ਅਸੀਂ ਆਪਣੇ ਕਬਜ਼ੇ 'ਚ ਲੈਣੀ ਹੈ ਜੀ? ਉਹਦੇ ਲਈ ਕੋਈ ਨਿਯਮਾਂ ਦਾ ਤਾਂ ਪਾਲਣ ਕੀਤਾ ਹੋਣਾ। ਕੇਂਦਰ ਦੀ ਭਾਜਪਾ ਸਰਕਾਰ ਨੂੰ, ਨਰਿੰਦਰ modi ਦੀ ਸਰਕਾਰ ਨੂੰ ਘੇਰਾ ਪਾਉਂਦਿਆਂ ਚੋਣ ਚੋਰੀ ਦਾ ਟੈਗ ਲਾ ਦਿੱਤਾ। ਕੀ ਭਾਜਪਾ ਤੇ ਚੋਣ ਕਮਿਸ਼ਨ ਮਿਲ ਕੇ ਸੱਚਮੁੱਚ ਇਹ ਖੇਲ ਕਰ ਰਹੇ ਨੇ? ਮੈਂ ਇੱਕ ਹਲਕੇ ਦੇ ਹਵਾਲੇ ਨਾਲ ਇਹ ਦੱਸ ਦਿੰਦਾ ਕਿ ਇੱਕ ਹਲਕੇ ਦੀਆਂ 6.5 ਲੱਖ ਵੋਟਾਂ ਨੇ, ਉਹਨਾਂ ਚੋਂ 1 ਲੱਖ ਵੋਟ ਸਿੱਧੀ ਜਾਅਲੀ ਵੋਟ। ਜਿਸ ਤਰ੍ਹਾਂ ਧਾਰਮਿਕ ਸੇਵਾਵਾਂ ਪੂਰੀਆਂ ਕੀਤੀਆਂ, ਉਸੇ ਤਰ੍ਹਾਂ ਜੇ ਰਾਜਨੀਤਿਕ ਹੁਕਮ ਵੀ ਮੰਨ ਲਏ ਹੁੰਦੇ, ਸ਼ਾਇਦ ਅੱਜ ਦ੍ਰਿਸ਼ ਹੋਰ ਹੁੰਦਾ। ਫਿਰ modi ਨੇ ਕਿਸਾਨਾਂ ਦੀ ਗੱਲ ਤਾਂ ਕੀਤੀ ਕਿ ਕਿਸਾਨਾਂ ਦੇ ਮਸਲਿਆਂ ਤੇ ਕੋਈ ਸਮਝੌਤਾ ਨਹੀਂ ਕਰੂੰਗਾ, ਚਾਹੇ ਕੀਮਤ ਚੁਕਾਉਣੀ ਪਵੇ, ਮਤਲਬ ਜੇ ਮੇਰਾ ਅਹੁਦਾ ਵੀ ਜਾਂਦਾ ਚਲਾ ਜਾਵੇ, ਪਰ ਟਰੰਪ ਦਾ ਨਾਂ ਲੈ ਕੇ ਨਹੀਂ ਗੱਲ ਕੀਤੀ। ਟਰੰਪ ਸਿੱਧਾ ਚੜ੍ਹਿਆ ਆਉਂਦਾ ਹੈ, ਨਾਂ ਲੈ ਲੈ ਕੇ ਬੋਲਦਾ ਹੈ, ਹੈ ਨਾ, ਸਿੱਧੇ ਆਪਣੇ ਹੁਕਮ ਚਾੜਦਾ ਹੈ, ਬਦਮਾਸ਼ੀ ਕਰਦਾ ਹੈ, ਤੇ ਅਸੀਂ ਉਹਦਾ ਨਾਂ ਵੀ ਲੈਣੋਂ ਡਰ ਗਏ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv। ਮੈਂ ਲੈ ਕੇ ਹਾਜ਼ਰ ਹਾਂ programme global discussion. Land pooling, ਕੀ punjab ਸਰਕਾਰ ਲੈਂਡ ਪੂਲਿੰਗ ਵਾਪਸ ਲੈਣ ਜਾ ਰਹੀ ਹੈ? ਕੀ punjab ਸਰਕਾਰ ਦੀ ਮਜਬੂਰੀ ਹੋ ਗਈ ਹੈ ਕਿ ਲੈਂਡ ਪੂਲਿੰਗ ਤੇ ਪਿੱਛੇ ਹਟਿਆ ਜਾਵੇ, ਜਾਂ ਉਸਨੇ ਜੇ 4 ਹਫ਼ਤਿਆਂ ਦਾ ਸਮਾਂ ਲਿਆ ਜਾਂ ਉਹਨੂੰ ਸਮਾਂ ਮਿਲਿਆ ਤਾਂ ਕੀ ਉਹ ਹੋਰ ਤਿਆਰੀ ਨਾਲ ਲੈਂਡ ਪੂਲਿੰਗ ਦੇ ਮਾਮਲੇ 'ਚ ਅੱਗੇ ਵਧ ਰਹੀ ਹੈ? ਇਹ ਸਵਾਲ ਕਿੱਥੋਂ ਆਇਆ? ਸਵਾਲ ਆਇਆ ਕਿ ਲੈਂਡ ਪੂਲਿੰਗ ਦੇ ਮਾਮਲੇ ਦੇ ਉੱਤੇ punjab ਦੇ ਵਿੱਚ ਧਰਾਤਲ ਦੇ ਉੱਤੇ ਕਿਸਾਨ ਜਥੇਬੰਦੀਆਂ ਤੇ ਉਹਨਾਂ ਪੀੜਤ ਪਰਿਵਾਰਾਂ ਵੱਲੋਂ ਜਿਨ੍ਹਾਂ ਦੀ ਜ਼ਮੀਨ ਖੋਹੀ ਜਾਣ ਦੀ ਤਿਆਰੀ ਹੈ, ਉਹਨਾਂ ਵੱਲੋਂ ਧਰਾਤਲ ਤੇ ਇੱਕ ਸੰਘਰਸ਼ ਛੇੜ ਦਿੱਤਾ ਗਿਆ। ਦੂਸਰੇ ਪਾਸੇ ਰਾਜਨੀਤਿਕ ਧਿਰਾਂ ਨੂੰ ਵੀ ਸਮਝ ਆ ਗਈ ਹੈ ਕਿ ਲੈਂਡ ਪੂਲਿੰਗ ਦਾ ਮੁੱਦਾ punjab ਦੀ ਹੋਂਦ ਦਾ ਮੁੱਦਾ ਬਣ ਰਿਹਾ ਤੇ ਉਹਨਾਂ ਨੇ ਵੀ ਇਹਦੇ ਵੱਲ ਮੋੜਾ ਕੱਟ ਲਿਆ, ਚਾਹੇ akalidal ਬਾਦਲ ਹੋਵੇ ਤੇ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ ਤੇ ਚਾਹੇ ਦਬੇ ਜਿਹੇ ਪੈਰ 'ਚ congress ਵੀ ਰੌਲਾ ਪਾਉਂਦੀ ਹੋਵੇ। ਪਰ ਸੱਤਾਧਾਰੀ ਧਿਰ ਲੈਂਡ ਪੂਲਿੰਗ ਸ਼ਬਦ ਦੀ ਵਰਤੋਂ ਤੋਂ ਬਚਣ ਲੱਗੀ ਹੈ, ਉਹ ਇਸ ਸ਼ਬਦ ਤੋਂ ਕਿਨਾਰਾ ਕਰਨ ਲੱਗੀ ਹੈ। ਇਹ ਸਭ ਦੇ ਦਰਮਿਆਨ ਦੋ ਪਟੀਸ਼ਨਾਂ punjab Haryana high court ਪਹੁੰਚਦੀਆਂ ਲੈਂਡ ਪੂਲਿੰਗ ਨੂੰ ਲੈ ਕੇ, ਜਿਨ੍ਹਾਂ ਚੋਂ ਇੱਕ ਪਟੀਸ਼ਨ ਦੇ ਉੱਤੇ ਸੁਣਵਾਈ ਸੀ। ਦੋ ਜੱਜਾਂ ਦੇ ਬੈਂਚ ਨੇ ਉਹ ਸੁਣਵਾਈ ਕੀਤੀ ਤੇ ਮਾਨਯੋਗ ਜੱਜ ਸਾਹਿਬਾਨ ਨੇ punjab ਸਰਕਾਰ ਨੂੰ ਅਧਿਕਾਰਕ ਤੌਰ ਤੇ ਨਹੀਂ, ਮਤਲਬ ਫੈਸਲੇ ਵਾਲੇ ਕੋਈ ਉਹਦੇ ਵਿੱਚ ਨਹੀਂ, ਟਿੱਪਣੀ ਰੂਪ ਦੇ ਵਿੱਚ ਸਲਾਹ ਦਿੱਤੀ ਕਿ ਤੁਸੀਂ ਇਹ ਪਾਲਿਸੀ ਵਾਪਸ ਕਿਉਂ ਨਹੀਂ ਲੈਂਦੇ?
ਵਾਪਸ ਲੈ ਲਓ। ਅਸਲ 'ਚ ਹੋਇਆ ਕੀ ਕਿ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ 24 ਘੰਟਿਆਂ ਦੀ ਰੋਕ ਲੱਗੀ ਸੀ ਹਾਈ ਕੋਰਟ ਵੱਲੋਂ ਕਿ ਵੀ ਕੱਲ੍ਹ ਨੂੰ ਜਵਾਬ ਲੈ ਕੇ ਆਇਓ, ਕਿਹੜੇ ਕਿਹੜੇ ਨੁਕਤਿਆਂ ਨੂੰ ਆਧਾਰ ਬਣਾ ਕੇ ਤੁਸੀਂ ਲੈਂਡ ਪੂਲਿੰਗ ਪਾਲਿਸੀ ਅੱਗੇ ਵਧਾਈ ਹੈ, ਤੁਸੀਂ ਕਿਸ ਆਧਾਰ ਦੇ ਉੱਤੇ ਜ਼ਮੀਨ ਨੋਟੀਫਾਈ ਕਰ ਰਹੇ ਹੋ ਕਿ ਇਹ ਜ਼ਮੀਨ ਅਸੀਂ ਆਪਣੇ ਕਬਜ਼ੇ 'ਚ ਲੈਣੀ ਹੈ ਜੀ, ਉਹਦੇ ਲਈ ਕੋਈ ਨਿਯਮਾਂ ਦਾ ਤਾਂ ਪਾਲਣ ਕੀਤਾ ਹੋਣਾ। ਜਦੋਂ ਅੱਜ ਦੁਬਾਰਾ ਉਹਦੇ ਤੇ ਬਹਿਸ ਸੀ, ਮਤਲਬ ਲੰਘੇ ਕੱਲ੍ਹ ਜਦੋਂ ਬਹਿਸ ਹੋਈ ਉਹਦੇ ਤੇ ਦੁਬਾਰਾ, ਤਾਂ ਉਹਦੇ ਵਿੱਚ ਫਿਰ ਇਹ ਸਵਾਲ ਆ ਗਏ ਕਿ ਦੱਸੋ ਜੀ ਵਾਤਾਵਰਨ ਲੈ ਕੇ ਕੀ ਨੀਤੀ ਬਣਾਈ ਜੀ? ਕੋਈ ਹੈ ਹੀ ਨਹੀਂ ਕਿ ਇਸ ਲੈਂਡ ਪੂਲਿੰਗ ਤਹਿਤ ਜੇ ਜ਼ਮੀਨ ਲੈਣੀ ਹੈ ਕਿੰਨੇ ਦਰਖਤ ਉਜੜਨਗੇ, ਕਿੰਨੇ ਖੇਤ ਉਜੜਨਗੇ, ਵਾਤਾਵਰਨ 'ਤੇ ਕੀ ਅਸਰ ਪਊਗਾ, ਆਬੋ ਹਵਾ ਦਾ ਕੀ ਅਸਰ ਪਊਗਾ, ਕੰਕਰੀਟ ਦੇ ਜੰਗਲ ਦਾ ਕੀ ਮਾਇਨੇ ਨੇ, ਹੈਂ, ਇਹ ਕੋਈ ਯੋਜਨਾ ਨਹੀਂ। ਫਿਰ ਕਹਿੰਦੇ ਚਲੋ ਤੁਸੀਂ ਜ਼ਮੀਨ ਲੈ ਰਹੇ ਹੋ ਤਾਂ ਘਰ ਕਿੰਨੇ ਬਣਨਗੇ, ਮਕਾਨ ਕਿੰਨੇ ਬਣਨਗੇ, ਸ਼ੋਰੂਮ ਕਿੰਨੇ ਬਣਨਗੇ, ਇਹਦਾ ਤਾਂ ਨਕਸ਼ਾ ਬਣਾ ਲਿਆ, ਪਰ ਉਹਦੇ 'ਤੇ ਖਰਚਾ ਕਿੰਨਾ ਆਊਗਾ, ਉਹ ਜ਼ਮੀਨ ਡਿਵੈਲਪ ਕਰਨ 'ਤੇ ਕਿੰਨਾ ਖਰਚਾ ਆਊਗਾ, ਉਹ ਪੈਸਾ ਕਿੱਥੋਂ ਕਿੱਥੋਂ ਆਊਗਾ, ਕਿਹੜਾ ਕਿਹੜਾ ਮਤਲਬ ਕਿੱਥੋਂ ਕਿੱਥੋਂ ਲੈਣਾ, ਉਹ ਸਾਰਾ ਚਾਰਟ ਤਾਂ ਬਣਾਇਆ ਹੋਣਾ, ਉਹ ਲਿਆਓ। ਕੋਈ ਯੋਜਨਾ ਹੀ ਨਹੀਂ। ਇਹਦਾ ਮਤਲਬ ਸਿਰਫ ਜ਼ਮੀਨ ਹਥਿਆਉਣਾ ਯੋਜਨਾ। ਇਹ ਤੋਂ ਅਗਾਂਹ ਸਵਾਲ ਆਇਆ ਮੁੜ ਵਸੇਵੇ ਦਾ ਕਿ ਇਸ ਜ਼ਮੀਨ ਦੇ ਉੱਤੇ ਜਿਹੜੇ ਕਿਸਾਨ ਮਾਲਕ ਨੇ ਇਸ ਖੇਤਾਂ ਦੇ, ਉਹ ਜੇ ਉਹਨਾਂ ਦੀ ਸਾਰੀ ਜ਼ਮੀਨ ਚਲੀ ਗਈ, ਉਹਨਾਂ ਨੂੰ ਰਿਹਾਇਸ਼ੀ ਪਲਾਟ ਮਿਲ ਗਏ, ਕਮਰਸ਼ੀਅਲ ਪਲਾਟ ਮਿਲ ਗਏ, ਉਹਦੇ ਨਾਲ ਉਹਨਾਂ ਦਾ ਜੀਵਨ ਬਸਰ ਹੋ ਜਾਊਗਾ, ਮੁੜ ਵਸੇਵਾ ਹੋ ਗਿਆ। ਜਿੰਨੇ ਸਾਲ ਥੋੜ੍ਹੀ ਡਿਵੈਲਪ ਨਹੀਂ ਹੁੰਦੀ, 5 ਸਾਲ 10 ਸਾਲ, ਤਦ ਤੱਕ ਉਹਨੂੰ ਨਾ ਮਿਲਿਆ। ਚੰਡੀਗੜ੍ਹ ਮੋਹਾਲੀ ਦੇ ਖੇਤਰ 'ਚ 2013 ਦੀਆਂ ਕੱਟੀਆਂ 12 ਸਾਲ ਹੋ ਗਏ, ਅਜੇ ਤੱਕ ਕਈਆਂ ਨੂੰ ਪਲਾਟ ਨਾ ਕੁਛ, ਫਲੈਟ ਨਾ ਕੁਛ, ਤੇ ਫਿਰ ਉਹਦੇ ਤਹਿਤ ਕਿੱਥੇ ਹੈ ਮੁੜ ਵਸੇਵੇ ਵਾਲੀ ਨੀਤੀ? ਸਵਾਲ ਇਕੱਲੇ ਉਸ ਕਿਸਾਨ ਦਾ ਨਹੀਂ ਹੈ। ਜੇ ਉਹ ਖੇਤ ਦਾ ਮਾਲਕ ਆਪ ਖੇਤੀ ਨਾ ਕਰਕੇ ਜ਼ਮੀਨ ਆਪਣੀ ਠੇਕੇ ਤੇ ਦਿੰਦਾ ਹੈ, ਤਾਂ ਜਿਹੜਾ ਕਿਸਾਨ ਉਹਦੇ ਉੱਪਰ ਖੇਤੀ ਕਰਦਾ ਉਹਦਾ ਵੀ ਤਾਂ ਜੀਵਨ ਬਸਰ ਦਾ ਮਸਲਾ ਹੈ। ਜਿਹੜਾ ਸਾਂਝੀ ਸੀਰੀ ਰਲ ਕੇ ਉਸ ਖੇਤ ਦੇ ਉੱਤੇ ਨਿਰਭਰ ਹੈ ਉਹਦਾ ਵੀ ਮਸਲਾ ਹੈ। ਜਦੋਂ ਉੱਥੋਂ ਫਸਲ ਪੈਦਾ ਹੋ ਕੇ ਮੰਡੀ ਜਾਂਦੀ ਆ, ਆੜ੍ਹਤੀਆ, ਲੇਬਰ ਵਾਲਾ, ਝਰਨੇ ਵਾਲਾ, ਹੈ ਨਾ, ਟਰਾਂਸਪੋਰਟ ਵਾਲਾ, ਤੇ ਫਿਰ ਉਹਦੀ ਆਮਦਨ ਦੇ ਨਾਲ ਜੇ ਪਿੰਡ ਦੀ ਦੁਕਾਨ ਤੋਂ ਰਾਸ਼ਨ ਪੱਤਾ ਖਰੀਦਿਆ ਜਾਂਦਾ ਹੈ, ਕੱਪੜੇ ਵਾਲੇ ਤੋਂ ਕੱਪੜਾ ਖਰੀਦਿਆ ਜਾਂਦਾ, ਉਹ ਸਾਰਾ ਜਿਹੜਾ ਅਰਥਚਾਰਾ ਉਹਦੇ ਲਈ ਉਸ ਪਿੰਡ ਉਜੜਨ ਦੇ ਮੁੜ ਵਸੇਵੇ ਦਾ ਕੋਈ ਸਾਧਨ, ਕੋਈ ਜਵਾਬ ਨਹੀਂ। ਤੇ ਜਦੋਂ ਇਹ ਸਾਰੇ ਸਵਾਲ ਆਏ ਕਿ ਤੁਸੀਂ ਜੇ ਨੀਤੀ ਬਣਾਈ ਹੈ ਤਾਂ ਖਰਚੇ ਦਾ ਵੀ ਹਿਸਾਬ ਲਾਇਆ ਹੋਣਾ, ਹੈ ਨਾ, ਡਿਵੈਲਪਮੈਂਟ ਦਾ ਵੀ ਹਿਸਾਬ ਲਾਇਆ ਹੋਣਾ, ਵਾਤਾਵਰਨ ਦਾ ਵੀ ਹਿਸਾਬ ਲਾਇਆ ਹੋਣਾ, ਮੁੜ ਵਸੇਵੇ ਦਾ ਵੀ, ਕਿਸੇ ਸਵਾਲ ਦਾ ਜਵਾਬ ਨਹੀਂ ਸੀ। ਉਹ ਕਹਿੰਦੇ ਫਿਰ ਇਹੀ ਦੱਸ ਦਿਓ ਕਿ ਡਿਮਾਂਡ ਕਿੰਨੀ ਕੁ ਹੈ ਪੰਜਾਬ 'ਚ ਘਰਾਂ ਦੀ, ਮਕਾਨਾਂ ਦੀ, ਕੋਈ ਜਵਾਬ ਨਹੀਂ ਸੀ। ਸੋ ਇਹ ਸਾਰੇ ਨੁਕਤਿਆਂ ਨੂੰ ਗੌਰ ਕਰਦਿਆਂ ਹੋਇਆਂ ਮਾਨਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ ਸਲਾਹ ਦਿੱਤੀ ਕਿ ਚੰਗਾ ਫਿਰ ਤੁਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈ ਲਓ। ਕਹਿੰਦੇ ਨਹੀਂ ਜੀ, ਸਾਨੂੰ 2-3 ਦਿਨਾਂ ਦਾ ਸਮਾਂ ਦਿਓ, ਅਸੀਂ ਜਵਾਬ ਦਾਖਲ ਕਰ ਦਾਂਗੇ। ਉਹ ਕਹਿੰਦੇ 4 ਹਫ਼ਤਿਆਂ ਦਾ ਸਮਾਂ ਦਿੱਤਾ।
4 ਹਫ਼ਤਿਆਂ ਬਾਅਦ ਆਪਣੀ ਇਹ ਪੂਰੀ ਤਿਆਰੀ ਨਾਲ ਆਇਓ। ਤੇ ਪਰ ਕੁਝ ਧਿਰਾਂ ਇਸ ਨੂੰ ਇਸ ਨਜ਼ਰੀਏ ਤੋਂ ਵੀ ਵੇਖਣ ਲੱਗੀਆਂ ਨੇ ਕਿ ਮਾਣਯੋਗ ਪੰਜਾਬ ਹਰਿਆਣਾ ਹਾਈ ਕੋਰਟ ਨੇ 4 ਹਫ਼ਤਿਆਂ ਲਈ ਇਹਦੇ ਤੇ ਰੋਕ ਲਾਈ ਹੈ, 10 ਤਰੀਕ ਤੱਕ ਇੱਕ ਤਰ੍ਹਾਂ ਨਾਲ ਰੋਕ ਹੈ ਹਲੇ। 10 ਤਰੀਕ ਤੋਂ ਸੁਣਵਾਈ ਤੋਂ ਬਾਅਦ ਅੱਗੇ ਦੇਖਦੇ ਹਾਂ ਕਿ ਇਹ ਕੀ ਰੋਕ ਪਰਮਾਨੈਂਟ ਲੱਗ ਸਕਦੀ ਹੈ, ਕੀ ਮੌਕਾ ਮਿਲ ਗਿਆ ਪੰਜਾਬ ਸਰਕਾਰ ਨੂੰ ਬਾਈਪਾਸ ਹੋ ਕੇ ਨਿਕਲਣ ਦਾ। ਜੇ ਲੋਕਾਂ ਦੇ ਰੋਹ ਅੱਗੇ ਝੁਕਦੇ ਫਿਰ ਹੋਰ ਤਰ੍ਹਾਂ ਹੁੰਦਾ। ਹੁਣ ਕਹਿੰਦੇ ਜੀ ਅਦਾਲਤ ਦੀ ਸਲਾਹ ਆ ਗਈ, ਅਦਾਲਤ ਨੇ ਕਹਿਤਾ, ਕਿਉਂਕਿ ਅਦਾਲਤ ਨੇ ਕਿਹਾ ਵੀ ਕਿ ਚੰਗਾ ਹੋਵੇ ਜੇ ਤੁਸੀਂ ਇਹਨੂੰ ਵਾਪਸ ਲੈਣੀ ਹੈ ਵਾਪਸ ਲੈ ਲਓ, ਨਵੇਂ ਤਰੀਕੇ ਨਾਲ ਲੋਕਾਂ ਦੀ ਰਾਏ ਨਾਲ ਲੈ ਕੇ ਆਓ। ਇਹ ਵੀ ਸਵਾਲ ਉੱਠਿਆ ਕਿ ਤੁਸੀਂ ਜਿਨ੍ਹਾਂ ਕਿਸਾਨਾਂ ਦੀ ਜ਼ਮੀਨ ਲੈ ਰਹੇ ਹੋ ਉਹਨਾਂ ਨਾਲ ਰਾਏ ਕੀਤੀ, ਸੰਬੰਧਿਤ ਧਿਰਾਂ ਨਾਲ ਰਾਏ ਕੀਤੀ, ਉਹਨਾਂ ਪਿੰਡਾਂ ਦੀਆਂ ਪੰਚਾਇਤਾਂ ਗ੍ਰਾਮ ਸਭਾਵਾਂ ਨਾਲ ਕੋਈ ਸਲਾਹ ਮਸ਼ਵਰਾ ਕੀਤਾ, ਕੋਈ ਬੈਠ ਕੇ ਮੰਥਨ ਕੀਤਾ? ਕੋਈ ਜਵਾਬ ਨਹੀਂ ਸੀ, ਕਿਸੇ ਨਾਲ ਕੀਤਾ ਹੀ ਨਹੀਂ ਜਦੋਂ। ਸੋ ਇਸ ਲਈ ਹੁਣ ਜਾਂ ਤਾਂ ਸਰਕਾਰ ਕੋਲ ਮੌਕਾ ਹੈ ਕਿ ਲੋਕਾਂ ਦੇ ਰੋਹ ਤੋਂ ਬਚਣ ਦੇ ਲਈ ਲੋਕਾਂ ਦਾ ਸਾਹਮਣਾ ਕਰਨ ਦੀ ਬਜਾਏ ਉਹ ਅਦਾਲਤੀ ਪੱਖ ਲੈ ਕੇ ਕਹੇ ਜੀ ਕਿ ਸਾਨੂੰ ਅਦਾਲਤ ਦੀ ਸਲਾਹ ਤੇ ਮਨਜ਼ੂਰ ਹੈ, ਅਸੀਂ ਇਹਨੂੰ ਨਵੇਂ ਸਿਰੇ ਤੋਂ ਦੁਬਾਰਾ ਬਣਾਵਾਂਗੇ। ਇਹਦਾ ਮਤਲਬ ਆਹ ਤਾਂ ਸਮਾਂ ਟੱਪ ਗਿਆ। ਦੂਜਾ ਤਰੀਕਾ ਉਹਨਾਂ ਕੋਲ ਇਹ ਹੈ ਕਿ ਹੁਣ ਉਹ ਪਟਵਾਰੀਆਂ ਨੂੰ ਪੱਟੀ ਪੜ੍ਹਾ ਰਹੇ ਨੇ ਕਿ ਪਟਵਾਰੀ ਜਾਣ, ਪਿੰਡ ਪਿੰਡ ਜਾਣ ਜੀ, ਉਹ ਸਮਝਾਉਣ ਜੀ। ਸੰਜੀਵ ਅਰੋੜਾ ਵੀ ਲੱਗਿਆ ਇਸ ਕੰਮ ਲਈ। ਇਹ ਇਸ ਪ੍ਰਕਿਰਿਆ ਦੇ ਤਹਿਤ ਜੀ ਉਹ ਲੋਕਾਂ ਨੂੰ ਮਨਾਉਣ, ਤੇ ਕੀ ਇਹ ਤਰੀਕਾਕਾਰ ਤੋਂ ਅਗਲਾ ਫਿਰ ਡੰਡੇ ਨਾਲ ਵੀ ਮਨਾਉਣ ਦੀ ਕੋਸ਼ਿਸ਼ ਕਰਨਗੇ, ਡੰਡੇ ਨਾਲ ਵੀ ਸਮਝਾਉਣ ਦੀ ਕੋਸ਼ਿਸ਼ ਕਰਨਗੇ, ਲੈਂਡ ਪੂਲਿੰਗ ਪਾਲਿਸੀ ਸਮਝ ਲਓ ਜੀ। ਕੀ ਪੁਲਿਸ ਦੀ ਦੁਰਵਰਤੋਂ ਵੀ ਹੋਏਗੀ ਇਸ ਕੰਮ ਲਈ? ਕੀ ਉਹ ਤਰੀਕਾਕਾਰ ਵੀ ਅਪਣਾਉਣ ਦੀ ਤਿਆਰੀ 'ਚ ਹੈਗੀ ਹੈ ਪੰਜਾਬ ਸਰਕਾਰ? ਇਹਦੇ ਉੱਤੇ ਵੀ ਚਰਚਾ ਹੈਗੀ ਹੈ। ਸੋ ਇਹ ਸਾਰੇ ਨੁਕਤੇ ਵੱਡੇ ਹੁੰਦੇ ਜਾ ਰਹੇ ਨੇ ਕਿ ਕਿਸ ਤਰੀਕੇਕਾਰ ਨਾਲ ਸਰਕਾਰ ਜ਼ਮੀਨ ਹਥਿਆਉਣਾ ਚਾਹੁੰਦੀ ਹੈ। ਉਹਦੇ ਵਿੱਚੋਂ ਹੁਣ ਇਹਨਾਂ ਦੇ ਉੱਤੇ ਨਜ਼ਰ ਹੈ ਕਿ ਕੀ ਇਹ ਅਦਾਲਤੀ ਹੁਕਮਾਂ ਦੀ ਤਾਮੀਲ ਕਰਦੇ ਹੋਏ ਇਹਦੇ ਤੇ ਮੁੜ ਵਿਚਾਰ ਕਰਨ ਦੇ ਲਈ ਇਹਨੂੰ ਵਾਪਸ ਲੈ ਕੇ ਸੱਜੇ ਖੱਬੇ ਹੋ ਜਾਣਗੇ, ਨਹੀਂ ਤਾਂ ਫਿਰ ਪੰਜਾਬ ਤਾਂ ਤਿਆਰ ਹੈ ਜੀ। ਇੱਕ ਪਾਸੇ ਐਸਕੇਐਮ ਦੇ ਪ੍ਰੋਗਰਾਮ ਨੇ, ਗੈਰ ਰਾਜਨੀਤਿਕ ਐਸਕੇਐਮ ਵੀ ਧਰਾਤਲ ਤੇ ਉਤਰਿਆ ਆ, ਲੁਧਿਆਣੇ 'ਚ ਕੁਰਸੀ ਲਾ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ, ਉੱਥੇ ਵੀ ਸਵਾਲ ਪੁੱਛੇ ਜਾਣ ਲੱਗ ਪਏ। ਸੋ ਰਾਜਨੀਤਿਕ ਧਿਰਾਂ ਵੀ ਪੈਦਲ ਮਾਰਚ ਦੀ ਤਿਆਰੀ 'ਚ ਨੇ ਕਿ ਜੀ BJP ਤਾਂ ਕਹਿੰਦੀ ਅਸੀਂ ਤਾਂ ਪੈਦਲ ਕਿਸਾਨ ਹਿਤੈਸ਼ੀ ਅਸੀਂ ਬਣਨਾ ਹੈ। akalidal ਨੇ ਵੀ ਆਪਣਾ ਦਿੱਤਾ ਕਿ 1 ਸਤੰਬਰ ਤੱਕ ਦਾ ਸਾਡਾ ਅਲਟੀਮੇਟਮ ਨਹੀਂ, ਉਹ ਤੋਂ ਬਾਅਦ ਤਾਂ ਪੱਕਾ ਮੋਰਚਾ, ਵੈਸੇ ਅਸੀਂ ਜਥੇ ਭੇਜਾਂਗੇ ਜੀ, ਗ੍ਰਿਫਤਾਰ ਕਰਨਾ ਗ੍ਰਿਫਤਾਰ ਕਰ ਲਓ, ਅਸੀਂ ਇਹਦੇ ਉੱਤੇ ਲੜਾਈ ਲੜਾਂਗੇ। ਸੋ ਕੁੱਲ ਮਿਲਾ ਕੇ ਪੰਜਾਬ ਦਾ ਇਹ ਮੁੱਦਾ ਬਣ ਗਿਆ ਔਰ ਰਾਜਨੀਤਿਕ ਤੌਰ ਤੇ ਲੋਕਾਂ ਨੂੰ ਇਹ ਵੀ ਲੱਗਦਾ ਕਿ ਸ਼ਾਇਦ ਇਹ ਅਦਾਲਤੀ ਪ੍ਰਕਿਰਿਆ ਤਹਿਤ ਹੀ ਸਰਕਾਰ ਬਾਈਪਾਸ ਹੋ ਕੇ ਨਿਕਲ ਸਕਦੀ ਹੈ। ਪਰ ਲੈਂਡ ਪੂਲਿੰਗ ਪਾਲਿਸੀ ਦੇ ਉੱਤੇ ਰੋਕ ਦੇ ਕੁਝ ਗੰਭੀਰ ਮਾਇਨੇ ਤਾਂ ਹੈਗੇ ਨੇ ਜਨਾਬ। ਚਲੋ ਜੇ ਰਾਜਨੀਤਿਕ ਮਾਇਨਿਆਂ ਦੀ ਉਹ ਗੱਲ ਕਰਨੀ ਹੋਵੇ ਤਾਂ ਵਿਰੋਧੀ ਧਿਰ ਦੇ ਲੀਡਰ rahulgandhi ਨੇ ਕੇਂਦਰ ਦੀ ਭਾਜਪਾ ਸਰਕਾਰ ਨੂੰ, ਨਰਿੰਦਰ modi ਦੀ ਸਰਕਾਰ ਨੂੰ ਘੇਰਾ ਪਾਉਂਦਿਆਂ ਚੋਣ ਚੋਰੀ ਦਾ ਟੈਗ ਲਾ ਦਿੱਤਾ। ਉਹ ਕਹਿੰਦੇ ਚੋਣ ਕਮਿਸ਼ਨ ਨਾਲ ਮਿਲ ਕੇ ਭਾਜਪਾ ਨੇ ਚੋਣਾਂ ਚੋਰੀ ਕਰ ਲਈਆਂ। ਇਹ ਬਹੁਤ ਵੱਡਾ ਦੋਸ਼ ਹੈ।
ਹੁਣ ਤੱਕ ਮੁੱਦਾ ਚੱਲਦਾ ਸੀ ਚੋਣ ਨਤੀਜਿਆਂ ਤੋਂ ਬਾਅਦ EVM ਦਾ, ਕਿ EVM 'ਚ ਖੇਲ ਹੁੰਦਾ। ਵੈਸੇ ਇਹ ਧਰਾਤਲ ਦੇ ਉੱਤੇ ਚਰਚਾ BJP ਫੈਲਾਉਣ 'ਚ ਕਾਮਯਾਬ ਵੀ ਹੋ ਗਈ ਸੀ ਕਿ ਜਦੋਂ ਕਾਂਗਰਸੀ ਹਾਰ ਜਾਂਦੇ ਨੇ ਫਿਰ ਉਹ ਰੌਲਾ ਪਾਉਂਦੇ ਨੇ, ਜਾਂ ਵਿਰੋਧੀ ਦਲ ਜਿਹੜੇ ਵੀ ਸੂਬਾਈ ਖੇਤਰੀ ਦਲ ਹਾਰ ਜਾਂਦੇ ਨੇ ਫਿਰ ਉਹ ਰੌਲਾ ਪਾਉਂਦੇ ਨੇ ਕਿ EVM 'ਚ ਛੇੜਖਾਨੀ ਹੋ ਗਈ, ਜਦੋਂ ਕਿ EVM ਉੱਤੇ ਉਂਗਲ ਸਭ ਤੋਂ ਪਹਿਲਾਂ ਭਾਜਪਾ ਨੇ ਹੀ ਚੱਕੀ ਸੀ। ਮਨਮੋਹਨ ਸਿੰਘ ਦੀ ਸਰਕਾਰ ਦੇ ਦੌਰ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਨੇ ਉਂਗਲ ਖੜੀ ਕਰਕੇ ਕਿਹਾ ਸੀਗਾ ਵੀ ਕਿ ਜੀ ਇਹ EVM 'ਚ ਛੇੜਖਾਨੀ ਹੁੰਦੀ ਹੈ, ਇਹਨਾਂ ਦੇ ਲੀਡਰਾਂ ਦੀਆਂ ਕਿਤਾਬਾਂ ਵੀ ਛਪ ਕੇ ਆਈਆਂ ਇਸ ਮਸਲੇ ਤੇ ਕਿ ਆਹ ਦੇਖੋ ਜੀ ਆਹ ਤਕਨੀਕ ਨਾਲ। ਹੁਣ ਉਹੀ ਭਾਜਪਾ ਆਪ ਸੱਤਾ 'ਚ ਹੈ ਤੇ ਹੁਣ ਕਾਂਗਰਸ ਪਰਲੇ ਪਾਸੇ ਸਾਹਮਣੇ ਬੈਠੀ ਹੈ ਵਿਰੋਧੀ ਧਿਰ 'ਚ, ਤੇ ਹੁਣ ਉਹ ਕਹਿੰਦੇ ਨੇ। ਪਰ ਜਿਹੜਾ ਚੋਣ ਚੋਰੀ ਦਾ ਮਾਮਲਾ ਉਹ EVM ਨਾਲ ਸੰਬੰਧ ਨਹੀਂ ਰੱਖਦਾ। ਉਹ ਧਰਾਤਲ ਤੇ ਬੂਥ ਪੱਧਰ ਤੇ ਵੋਟਾਂ ਦੀ ਮੈਨੇਜਮੈਂਟ ਦਾ ਵੀ ਮਸਲਾ ਨਹੀਂ ਹੈ। ਉਹ ਜਾਲੀ, ਫਰਜ਼ੀ, ਗਲਤ ਤਰੀਕੇ ਨਾਲ ਵੋਟਾਂ ਭੁਗਤਾਉਣ ਦੀ ਪ੍ਰਕਿਰਿਆ। ਕੀ ਭਾਜਪਾ ਤੇ ਚੋਣ ਕਮਿਸ਼ਨ ਮਿਲ ਕੇ ਸੱਚਮੁੱਚ ਇਹ ਖੇਲ ਕਰ ਰਹੇ ਨੇ? ਚਲੋ, rahulgandhi ਨੇ ਜਿਹੜੇ ਸਵਾਲ ਖੜੇ ਕੀਤੇ ਨੇ, ਆਪਾਂ ਉਹਨਾਂ ਸਵਾਲਾਂ ਤੇ ਜੇ ਆਈਏ, ਉਹ ਕਹਿੰਦੇ ਮਹਾਰਾਸ਼ਟਰ ਦੇ ਵਿੱਚ 40 ਲੱਖ ਜਾਲੀ ਵੋਟਾਂ ਅਸੀਂ ਫੜ ਲਈਆਂ। ਇਸੇ ਤਰ੍ਹਾਂ ਹਰਿਆਣਾ 'ਚ ਕਹਿੰਦੇ ਅਸੀਂ 8 ਸੀਟਾਂ 22,000 ਦੇ ਫਰਕ ਨਾਲ ਹਾਰੇ ਹਾਂ। 8 ਸੀਟਾਂ ਸਾਰੀਆਂ ਦੀਆਂ 8 ਦੀਆਂ 8 ਸੀਟਾਂ ਦਾ ਜੋੜ 22,000 ਬਣਦਾ, ਇਹਨਾਂ ਨਾਲ ਕਹਿੰਦੇ ਅਸੀਂ ਸੂਬਾ ਹਾਰ ਗਏ। ਜਦੋਂ ਕਿ ਵੋਟ ਪ੍ਰਕਿਰਿਆ ਉਹ ਕਹਿੰਦੇ ਸਾਰਾ ਕੁਝ ਬਰਾਬਰ ਹੈ। ਜੇ BJP 39.94% ਦੀ ਵੋਟ ਲੈ ਕੇ ਜਾ ਰਹੀ ਹੈ ਤਾਂ ਅਸੀਂ ਵੀ 39.9% ਦੀ ਲੈ ਕੇ ਜਾ ਰਹੇ ਹਾਂ। ਜੇ ਉਹ 55 ਲੱਖ ਲੈ ਕੇ ਜਾ ਰਹੀ ਹੈ, ਅਸੀਂ ਵੀ 54 ਲੱਖ ਲੈ ਕੇ ਜਾ ਰਹੇ ਹਾਂ। ਫਿਰ ਇੰਨਾ ਅੰਤਰ ਕਿਵੇਂ ਆ ਗਿਆ? ਕਹਿੰਦੇ ਇਹ ਖੇਲ ਸਾਰਾ ਸਮਝਣ ਦੀ ਲੋੜ ਹੈ। ਕਰਨਾਟਕਾ 'ਚ ਕਹਿੰਦੇ ਅਸੀਂ 16 ਸੀਟਾਂ ਜਿੱਤ ਰਹੇ ਸੀ, ਪਰ ਅਸੀਂ 9 ਸੀਟਾਂ ਜਿੱਤੀਆਂ, ਤੇ ਇਹ ਫਰਕ ਕਿਉਂ ਆਇਆ? ਹੁਣ ਇਹ ਫਰਕ ਨੂੰ ਉਹਨਾਂ ਨੇ ਇਸ ਤਰੀਕੇ ਨਾਲ ਸਮਝਾਇਆ ਕਿ ਇਹ ਵੀ ਵੋਟਰਾਂ ਨੇ ਵੋਟ ਨਹੀਂ ਉਧਰ ਪਾਈ, ਜਾਲੀ ਵੋਟਾਂ ਭੁਗਤੀਆਂ, ਨਕਲੀ ਵੋਟਾਂ ਭੁਗਤੀਆਂ, ਜਿਹੜੀਆਂ ਵੋਟਾਂ ਹੈ ਹੀ ਨਹੀਂ ਉਹ ਵੋਟਾਂ ਬਣ ਕੇ ਭੁਗਤੀਆਂ। ਇਸ ਲਈ ਉਹ ਕਹਿੰਦੇ ਕਿ ਭਾਜਪਾ ਤੇ BJP ਨੇ ਮਿਲ ਕੇ ਚੋਣ ਚੋਰੀ ਕੀਤੀ, ਮਤਲਬ ਭਾਜਪਾ ਤੇ ਚੋਣ ਕਮਿਸ਼ਨ ਨੇ ਮਿਲ ਕੇ। ਹੁਣ ਕਿੱਥੋਂ ਸਵਾਲ ਖੜਾ ਕਰਦੇ? ਉਹ ਕਹਿੰਦੇ ਵੀ ਮੈਂ ਇੱਕ ਹਲਕੇ ਦੇ ਹਵਾਲੇ ਨਾਲ ਇਹ ਦੱਸ ਦਿੰਦਾ ਕਿ ਇੱਕ ਹਲਕੇ ਦੀਆਂ 6.5 ਲੱਖ ਵੋਟਾਂ ਨੇ, ਉਹਨਾਂ ਚੋਂ 1 ਲੱਖ ਵੋਟ ਸਿੱਧੀ ਜਾਲੀ ਵੋਟ ਹੈ, ਔਰ ਉਹ 5 ਨੁਕਤੇ ਉਹਨਾਂ ਨੇ ਦਿੱਤੇ। ਹੁਣ ਇਸ ਨੁਕਤਿਆਂ ਦੇ ਉੱਤੇ ਪੰਜਾਬ ਦਾ, ਦੇਸ਼ ਦਾ ਮੀਡੀਆ ਵੀ ਮੰਥਨ ਕਰ ਰਿਹਾ, ਭਾਰਤ ਦਾ ਬੁੱਧੀਜੀਵੀ ਵਰਗ ਵੀ ਇਸ ਪਰ ਚਰਚਾ ਕਰ ਰਿਹਾ, ਤੇ ਕਿਤੇ ਨਾ ਕਿਤੇ ਦੇਸ਼ ਦਾ ਵੋਟਰ ਵੀ ਮਹਿਸੂਸ ਕਰਨ ਲੱਗਾ ਕਿਤੇ ਅਸੀਂ ਠੱਗੇ ਤਾਂ ਨਹੀਂ ਜਾਂਦੇ। ਹੁਣ EVM 'ਚ ਸੈਟਿੰਗ ਦਾ ਮਸਲਾ ਨਹੀਂ ਹੈ। ਇਸ ਸਮੇਂ ਵੋਟਾਂ ਦੇ ਮਸਲੇ ਤੇ ਤਿੰਨ ਪਹਿਲੂ ਖੜੇ ਨੇ। ਇੱਕ EVM ਵਾਲਾ ਮਸਲਾ, ਦੂਸਰਾ ਬਿਹਾਰ ਦੇ ਹਵਾਲੇ ਨਾਲ ਵੋਟ ਸੁਧਾਈ ਦੇ ਨਾਂ ਦੇ ਉੱਤੇ 65 ਲੱਖ ਜਿਹੜੀਆਂ ਵੋਟਾਂ ਕੱਟੀਆਂ, ਉਹਦੇ ਵਿੱਚ ਮਤਲਬ ਕਿ ਮਾਨਯੋਗ ਸੁਪਰੀਮ ਕੋਰਟ ਨੇ ਪੁੱਛਿਆ ਕਿ ਵੀ ਜਿਹੜੀਆਂ 65 ਲੱਖ ਕੱਟੀਆਂ, ਉਹ ਹਿਸਾਬ ਤਾਂ ਦੇ ਦਿਓ, ਕਿਵੇਂ ਕੱਟੀਆਂ, ਕਿਹੜੀਆਂ ਕੱਟੀਆਂ, ਕਿਉਂ ਕੱਟੀਆਂ। ਦੂਸਰੇ ਪਾਸੇ ਆਹ ਪਹਿਲੂ ਹੈ, ਇਹਦਾ ਮਤਲਬ ਵਿਰੋਧੀ ਧਿਰਾਂ ਇਹ ਸਿੱਧਾ ਸਵਾਲ ਖੜਾ ਕਰ ਰਹੀਆਂ ਕਿ ਜਿਹੜੀਆਂ ਤਾਂ ਬਿਹਾਰ 'ਚ ਜਾਂ ਦੇਸ਼ 'ਚ ਹੁਣ ਵੋਟਾਂ ਕੱਟੀਆਂ ਜਾਣੀਆਂ, ਉਹ ਤਾਂ ਉਹ ਕੱਟੀਆਂ ਜਾਣੀਆਂ ਜਿਹੜੀਆਂ ਸਾਨੂੰ ਪੈਂਦੀਆਂ, ਪਰ ਜਿਹੜੀਆਂ ਆਹ ਵੋਟਾਂ ਵੱਧ ਪਈਆਂ ਜਾਲੀ ਫਾਲੀ ਗਲਤ, ਉਹ ਉਹ ਪਈਆਂ ਜਿਹੜੀਆਂ BJP ਨੇ ਆਪ ਬਣਵਾਈਆਂ ਜਾਂ ਚੋਣ ਕਮਿਸ਼ਨ ਨਾਲ ਮਿਲ ਕੇ ਬਣਾਈਆਂ। ਉਹਦਾ ਨੁਕਤਾ ਕੀ ਦਿੰਦੇ ਆ? ਨੁਕਤੇ ਉਹ ਪੰਜ ਨੁਕਤੇ ਦਿੱਤੇ ਉਹਨਾਂ ਨੇ। ਉਹ ਕਹਿੰਦੇ ਵੀ ਸਭ ਤੋਂ ਪਹਿਲਾਂ ਡੁਪਲੀਕੇਟ ਵੋਟਰ। ਹੁਣ ਡੁਪਲੀਕੇਟ ਵੋਟਰ ਦਾ ਮਤਲਬ ਕੀ ਹੈ? ਇੱਕ ਸੀਟ ਦਾ ਅੰਕੜਾ ਦਿੰਦਿਆਂ ਉਹਨਾਂ ਨੇ ਕਿਹਾ ਕਿ 6.5 ਲੱਖ ਦੇ ਵਿੱਚ ਲੱਖ ਤੋਂ ਉੱਪਰ ਵੋਟ ਜਾਲੀ ਸੀ। ਉਹ 'ਚ ਨੰਬਰ 1 ਡੁਪਲੀਕੇਟ ਵੋਟ। ਡੁਪਲੀਕੇਟ ਵੋਟ ਕਹਿੰਦੇ 11,965, ਮਤਲਬ 12,000 ਦੇ ਕਰੀਬ ਡੁਪਲੀਕੇਟ ਵੋਟ ਭੁਗਤੀ। ਵੋਟਰ ਇੱਕ ਹੈ, ਬੰਦਾ ਇੱਕ ਹੈ, ਉਹ ਕਿਤੇ ਇੱਕ ਥਾਂ ਤੇ ਜੈਨੂਇਨ ਵੋਟਰ ਵੀ ਹੋਣਾ, ਪਰ ਉਸੇ ਨਾਂ ਦੀ, ਉਸੇ ਪਤੇ ਦੀ, ਉਸੇ ਟਿਕਾਣੇ ਦੀ, ਉਸੇ ਮਾਂ-ਬਾਪ ਦਾ ਧੀ ਪੁੱਤ ਹੋਣ ਦੇ ਨਾਤੇ ਉਹਦੀ ਵੋਟ 4-4, 5-5 ਬੂਥਾਂ ਤੇ ਕਈ ਥਾਵਾਂ ਤੇ ਬਣੀ ਆ। 12,000 ਦੇ ਕਰੀਬ ਡੁਪਲੀਕੇਟ ਵੋਟ ਇੱਕ ਹਲਕੇ ਦੇ ਹਵਾਲੇ ਨਾਲ। ਇਹ ਉਦਾਹਰਨ ਪੇਸ਼ ਕੀਤੀ ਤਾਂ ਸਾਰੇ ਮੁਲਕ 'ਚ, ਜੇ ਮਹਾਰਾਸ਼ਟਰ, ਕਰਨਾਟਕ, ਹਰਿਆਣਾ ਜਾਂ ਇੱਦਾਂ ਹੋਰਨਾਂ ਦੀ ਗੱਲ ਹੈ, ਤੇ ਇਹਦਾ ਸਾਰੇ ਕਿਤੇ ਕਹਿੰਦੇ ਇੱਦਾਂ ਭੁਗਤਿਆ। ਡੁਪਲੀਕੇਟ ਵੋਟਰ 11,965, ਬੰਦਾ ਇੱਕ, ਉਹਦੀਆਂ ਕਈ ਥਾਂ ਤੇ ਜਾਲੀ ਵੋਟਾਂ ਤੇ ਉਹ ਭੁਗਤੀਆਂ ਪਈਆਂ ਹਰ ਥਾਂ ਤੇ। ਫਿਰ ਕਿੱਥੇ ਹੈ ਨਿਸ਼ਾਨ, ਕਿੱਥੇ ਹੈ ਪਹਿਚਾਣ, ਕਿੱਥੇ ਹੈ ਆਧੁਨਿਕ ਟੈਕਨੋਲੋਜੀ ਦਾ ਹਵਾਲਾ? ਦੂਸਰਾ ਪਹਿਲੂ, ਜਾਲੀ ਪਤੇ 40,000 ਤੋਂ ਵੱਧ, 40,009 ਇੱਕ ਹਲਕੇ ਦੇ ਵਿੱਚੋਂ ਜਾਲੀ ਪਤੇ ਵਾਲੀਆਂ ਵੋਟਾਂ ਨਿਕਲੀਆਂ। ਮਤਲਬ ਬੰਦੇ ਦੀ ਵੋਟ ਬਣੀ ਹੈ, ਨਾਂ ਲਿਖਿਆ ਹੈ, ਫੋਟੋ ਲੱਗੀ ਹੈ, ਪਤਾ ਵੀ ਲਿਖਿਆ, ਪਰ ਜਦ ਉਸ ਪਤੇ ਤੇ ਪਹੁੰਚ ਕੇ ਦੇਖਿਆ ਜਾਂਦਾ ਤਾਂ ਕਿਤੇ ਸ਼ਰਾਬ ਦਾ ਕਾਰਖਾਨਾ ਹੈ, ਕਿਤੇ ਰੜਾ ਮੈਦਾਨ ਹੈ, ਕਿਤੇ ਖਾਲੀ ਜੰਗਲ ਹੈ, ਕਿਤੇ ਇੱਕ ਝੌਂਪੜ ਹੈ, ਹੈ ਨਾ, ਤੇ ਉਹ ਪਤਾ ਹੈ ਹੀ ਨਹੀਂਗਾ, ਉਹ ਬੰਦੇ ਉੱਥੇ ਰਹਿੰਦੇ ਹੀ ਨਹੀਂਗੇ, ਪਰ ਉਹਨਾਂ ਦੀ ਵੋਟ ਬਣੀ ਹੈ। ਇਹਨੂੰ ਕਹਿੰਦੇ ਆ ਜੀ ਜਾਲੀ ਪਤੇ ਤੇ ਬਣੀਆਂ ਵੋਟਾਂ ਇੱਕ ਹਲਕੇ 'ਚ ਹੀ 40,000। ਫਿਰ ਉਹ ਕਹਿੰਦੇ ਜੀ ਇੱਕ ਐਡਰੈਸ ਦੇ ਉੱਤੇ, ਇੱਕ ਪਤੇ ਦੇ ਉੱਤੇ ਦਰਜ ਵੱਧ ਵੋਟਾਂ। ਮਤਲਬ ਘਰ ਤੁਹਾਡਾ ਜਾਂ ਮੇਰਾ, ਤੁਹਾਡੇ ਘਰ 'ਚ ਤੁਹਾਡੇ ਘਰ ਦੇ ਜੀ ਰਹਿੰਦੇ ਨੇ, ਮੇਰੇ ਘਰ 'ਚ ਮੇਰੇ ਘਰ ਦੇ ਜੀ ਰਹਿੰਦੇ ਨੇ। ਮੇਰੇ ਘਰ ਦੇ ਜੀ ਮੰਨ ਲਓ 6 ਨੇ, ਤੁਹਾਡੇ ਘਰ ਦੇ ਜੀ ਮੰਨ ਲਓ 8 ਨੇ। ਚਲੋ ਕਿਸੇ ਘਰ 'ਚ 10 ਵੀ ਹੋਣਗੇ, ਕਿਸੇ ਘਰ 'ਚ 4 ਵੀ ਹੋਣਗੇ, ਪਰ ਇੱਕ ਪਤੇ ਦੇ ਉੱਤੇ 80 ਵੋਟਾਂ ਦਰਜ, ਇੱਕ ਪਤੇ ਤੇ 46 ਵੋਟਾਂ ਦਰਜ। ਅਜਿਹੀਆਂ ਜੀ ਕਹਿੰਦੇ 10,452 ਵੋਟਾਂ ਫੜੀਆਂ ਜਿਹੜੀਆਂ ਜਾਲੀ ਪਤਿਆਂ ਤੇ ਨੇ। ਮਤਲਬ ਇੱਕ ਤਰ੍ਹਾਂ ਨਾਲ ਇੱਕ ਪਤੇ ਦੇ ਉੱਤੇ ਵੱਧ ਵੋਟਾਂ ਨੇ। ਮਤਲਬ ਇੱਕ ਤਾਂ ਜਾਲੀ ਪਤਾ ਸੀ ਜਿਹੜਾ ਹੈ ਹੀ ਨਹੀਂਗਾ, ਇੱਕ ਹੈਗਾ ਕਿ ਇੱਕ ਪਤੇ ਦੇ ਉੱਤੇ ਵੱਧ ਵੋਟਾਂ। ਅਜਿਹੀਆਂ 10,452 ਵੋਟਾਂ ਨੇ ਕਿ ਇੱਕ ਇੱਕ ਪਤੇ ਤੇ 80 80, 82 82, 86 86, 46 46, 50 50, 60 60 ਵੋਟਾਂ ਬਣੀਆਂ ਨੇ, ਇੱਕ ਹਲਕੇ ਦਾ ਹਵਾਲਾ। ਫਿਰ ਇਹ ਤੋਂ ਅਗਲਾ ਨੁਕਤਾ, ਤਸਵੀਰ ਹੀ ਸਹੀ ਨਹੀਂ। ਚੋਣ ਕਮਿਸ਼ਨ ਦੀ ਹਦਾਇਤ ਹੈ ਜਿਹੜੇ ਏਜੰਟ ਬਣਦੇ ਨੇ ਪਾਰਟੀਆਂ ਦੇ, ਉਮੀਦਵਾਰਾਂ ਦੇ, ਉਹਨਾਂ ਲਈ ਵੀ ਤੇ ਚੋਣ ਅਧਿਕਾਰੀਆਂ ਲਈ ਵੀ ਕਿ ਬਈ ਬੰਦੇ ਦੀ ਵੋਟ ਤੋਂ ਪਹਿਲਾਂ ਵੋਟਰ ਕਾਰਡ ਤੇ ਉਹਦੀ ਫੋਟੋ ਤੇ ਜਾਂ ਉਹਦੇ ਜਿਹੜੀ ਉਹਦੀ ਸੂਚੀ ਹੈ, ਵੋਟਰ ਸੂਚੀ, ਉਹਦੇ ਉੱਤੇ ਉਹਦੀ ਫੋਟੋ ਦਾ ਮਿਲਾਨ ਕਰਨਾ ਜ਼ਰੂਰੀ ਹੈ। ਫੋਟੋ ਮਿਲਾਨ। ਜੇ ਵੋਟਰ ਕਾਰਡ ਨਹੀਂ ਹੈ ਤਾਂ ਰਾਸ਼ਨ ਕਾਰਡ ਚੱਲਦਾ ਸੀ, ਆਧਾਰ ਕਾਰਡ ਚੱਲਦਾ ਸੀ, ਜਾਂ ਮੰਨ ਲਓ ਪਾਸਬੁੱਕ ਚੱਲਦੀ ਸੀ, ਉਹਦੇ ਤੇ ਫੋਟੋ ਲੱਗੀ ਹੁੰਦੀ ਹੈ। ਸੋ ਫੋਟੋ ਮਿਲਾਨ ਜ਼ਰੂਰੀ ਹੈ। ਪਰ ਇੱਥੇ ਜਨਾਬ ਕਹਿੰਦੇ ਜੀ 4132 ਵੋਟਾਂ ਇੱਕ ਹਲਕੇ ਤੇ ਅਜਿਹੀਆਂ ਨਿਕਲੀਆਂ ਜਿਨ੍ਹਾਂ 'ਚ ਫੋਟੋਆਂ ਹੀ ਨਹੀਂ ਹੈਗੀਆਂ, ਲਾਈ ਉਹ ਨਹੀਂ ਫੋਟੋ, ਫਿਰ ਵੋਟ ਕਿਵੇਂ ਬਣ ਗਈ? ਜੇ ਬਣ ਵੀ ਗਈ ਫਿਰ ਪੈ ਕਿਵੇਂ ਗਈ? ਸਵਾਲ ਹੈ। 4132 ਵੋਟਾਂ ਕਹਿੰਦੇ ਜੀ ਇੱਕ ਹਲਕੇ 'ਚੋਂ ਅਸੀਂ ਅਜਿਹੀਆਂ ਫੜ ਲਈਆਂ ਜਿੱਥੇ ਤਸਵੀਰ ਹੀ ਨਹੀਂ ਲਾਈ ਹੋਈ। ਫਿਰ ਇਸੇ ਨੁਕਤੇ ਤੋਂ ਅੱਗੇ ਵੱਧ ਕੇ ਫਾਰਮ 6 ਵਾਲਾ ਮਸਲਾ ਆ ਗਿਆ। ਉਹ ਕਹਿੰਦੇ ਜੀ ਇਹ ਜਾਲਸਾਜ਼ੀ ਹੈ ਕਿ ਫਾਰਮ 6 ਦਾ ਮਤਲਬ ਹੁੰਦਾ ਹੈ ਕਿ ਤੁਹਾਡੀ ਨਵੀਂ ਵੋਟ ਬਣ ਰਹੀ ਹੈ, ਤੇ ਕਹਿੰਦੇ ਬੰਦੇ ਦੀਆਂ ਫਾਰਮ 6 ਦੇ ਤਹਿਤ ਨਵੀਂ ਵੋਟ ਵੀ ਬਣਾਤੀ ਤੇ ਉਹਨਾਂ ਦੀਆਂ ਪੁਰਾਣੀਆਂ ਵੋਟਾਂ ਵੀ ਬਣੀਆਂ, ਉਹ ਪਹਿਲਾਂ ਵੀ ਵੋਟ ਭੁਗਤ ਰਹੇ ਨੇ। ਅਜਿਹੇ ਮਾਮਲੇ ਵੀ 33,000 ਤੋਂ ਵੱਧ ਆ ਗਏ। ਕੋਈ 40,000 ਤੋਂ ਵੱਧ ਆ ਜਾਅਲੀ ਪਤੇ ਵਾਲਾ, ਕੋਈ 33,000 ਤੋਂ ਵੱਧ ਆ ਫਾਰਮ 6 ਵਾਲਾ, ਹੈ ਨਾ, ਕੋਈ ਡੁਪਲੀਕੇਟ ਵੋਟ ਵਾਲਾ 11,000 ਹੈ, 12,000 ਦੇ ਕਰੀਬ, ਕੋਈ ਇੱਕੋ ਪਤੇ ਦੇ ਉੱਤੇ 10,000 ਤੋਂ ਵੱਧ ਵੋਟਾਂ ਦਾ ਮਾਮਲਾ ਹੈ, ਕਿਤੇ ਤਸਵੀਰ ਵਾਲਾ ਮਾਮਲਾ 4000 ਤੋਂ ਵੱਧ, ਹੈ ਨਾ। ਸੋ ਇਸ ਤਰੀਕੇ ਕਰਨ ਵਾਲੇ ਲੱਖ ਤੋਂ ਉੱਪਰ ਮਾਮਲਾ ਜਾਂਦਾ ਜੀ। ਕਹਿੰਦੇ ਸਿੱਧਾ ਕਿ ਇਸ ਤਰੀਕੇ ਦੇ ਨਾਲ ਲੱਖ ਤੋਂ ਵੱਧ ਵੋਟਾਂ ਇੱਕ ਹਲਕੇ 'ਚ ਇਦਾਂ ਬਣੀਆਂ। ਉਹ ਕਹਿੰਦੇ ਅਸੀਂ 6 ਮਹੀਨਿਆਂ 'ਚ ਇੰਜ ਕਾਗਜ਼ ਪੱਤਰਾਂ ਦੀ ਪੜਚੋਲ ਕੀਤੀ ਹੈ ਜਿਹਦੇ ਨਾਲ ਜੇ ਅਸੀਂ ਕਾਗਜ਼ਾਂ ਨੂੰ ਚਿਣ ਕੇ ਲਾ ਦਈਏ ਤਾਂ 7 ਫੁੱਟ ਉੱਚਾ ਇੱਕ ਢੇਰ ਬਣ ਜਵੇ ਇਹਨਾਂ ਕਾਗਜ਼ਾਂ ਦਾ ਹੀ, ਜਾਅਲੀ ਵੋਟਾਂ ਦੇ ਮਾਮਲੇ ਦਾ ਹੀ। ਸੋ ਇੱਥੋਂ ਅੰਦਾਜ਼ਾ ਲਾ ਲਓ। ਕਹਿੰਦੇ ਪਰ ਅਜੇ ਵੀ ਇਹ ਚੋਣ ਕਮਿਸ਼ਨ ਦੇ ਡਾਟੇ ਦੇ ਆਧਾਰ ਤੇ ਤਿਆਰ ਕੀਤੀ ਰਿਪੋਰਟ ਹੈ, ਕਹਿੰਦੇ ਅਸੀਂ ਘਰੇ ਨਹੀਂ ਬਣਾਈ, ਪਰ ਚੋਣ ਕਮਿਸ਼ਨ ਸਾਨੂੰ ਇਲੈਕਟ੍ਰੋਨਿਕ ਡਾਟਾ ਦੇਣ ਲਈ ਤਿਆਰ ਨਹੀਂ। ਟੈਕਨੋਲੋਜੀ ਦੀ ਵਰਤੋਂ ਹੋਵੇ ਤੇ ਚੋਣਾਂ ਤਾਂ ਵੀ ਸਮੇਂ ਸਿਰ ਨਾ ਹੋਣ, ਇਕਸਾਰ ਨਾ ਹੋਣ, ਇੱਕ ਦਿਨਾਂ 'ਚ ਨਾ ਹੋਣ, ਇਕੱਠੀਆਂ ਨਾ ਹੋਣ, ਤੇ ਇਹਨੇ ਕਈ ਤਰ੍ਹਾਂ ਸਵਾਲ ਨੇ। ਸੋ ਚੋਣ ਚੋਰੀ ਦਾ ਸਿੱਧਾ ਦੋਸ਼ ਵਿਰੋਧੀ ਧਿਰ ਦੇ ਲੀਡਰ rahulgandhi ਨੇ 22 ਪੰਨਿਆਂ ਦੀ ਆਪਣੀ ਨੁਮਾਇਸ਼ ਲਾ ਕੇ, ਹੈ ਨਾ, ਟੈਕਨੋਲੋਜੀ ਦਾ ਹਵਾਲਾ ਲੈ ਕੇ ਉਹਦੇ ਉੱਪਰ ਦਿਖਾ ਕੇ 1 ਘੰਟਾ 11 ਮਿੰਟ 'ਚ ਇਹ ਮੂਹਰੇ ਰੱਖ ਦਿੱਤੀ ਹੈ। ਹੁਣ ਵਾਰੀ ਹੈ ਚੋਣ ਕਮਿਸ਼ਨ ਦੀ ਜਾਂ ਸੱਤਾਧਾਰੀ ਧਿਰ ਦੀ, ਕੋਈ ਜਵਾਬ ਦੇਵੇ, ਕਿਉਂਕਿ ਜਦੋਂ ਵੀ ਚੋਣ ਕਮਿਸ਼ਨ ਨੂੰ ਕੋਈ ਵੀ ਸੂਬੇ ਦੀ ਪਾਰਟੀ, ਖੇਤਰੀ ਪਾਰਟੀ, ਸਥਾਨਕ ਪਾਰਟੀ ਜਾਂ ਕੋਈ ਵਿਰੋਧੀ ਧਿਰਾਂ ਦਾ ਲੀਡਰ ਜਾਂ ਕੋਈ ਵਿਰੋਧੀ ਧਿਰ ਦਾ ਆਗੂ ਸਵਾਲ ਕਰਦਾ ਤਾਂ ਜਦੇ BJP ਬੋਲਦੀ ਹੈ ਉਹਦੇ ਹੱਕ 'ਚ ਵੀ ਸਵਾਲ ਤਾਂ ਚੋਣ ਕਮਿਸ਼ਨ ਨੂੰ ਹੈ, ਤੁਹਾਨੂੰ ਤਕਲੀਫ ਕਿਉਂ ਹੈ? ਤੇ ਇਹਦਾ ਮਤਲਬ ਇਹ ਸਾਠਗਾਂਠ ਹੈਗੀ ਹੈ। ਸੋ ਇਹ ਜੀ ਚੋਣ ਚੋਰੀ ਦਾ ਦੋਸ਼ ਲੱਗਿਆ BJP ਦੇ ਉੱਤੇ ਚੋਣ ਕਮਿਸ਼ਨ ਨਾਲ ਮਿਲ ਕੇ। ਸੁਖਬੀਰ ਬਾਦਲ ਨੇ ਕਿਉਂ ਮੰਗੀ ਹੈ ਮਾਫੀ?
ਸੁਖਬੀਰ ਸਿੰਘ ਬਾਦਲ ਦੀ ਮਾਫੀ ਕੋਈ ਨਵੀਂ ਨਹੀਂ ਹੈ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ ਤਾਂ ਇੱਕ ਵਾਰ ਉਹਨਾਂ ਨੇ ਵੀ ਇਸ ਤਰ੍ਹਾਂ ਜਨਤਕ ਤੌਰ ਤੇ ਮਾਫੀ ਮੰਗੀ ਸੀ। ਫਿਰ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਿਤਾ ਦੇ ਅੰਤਮ ਭੋਗ ਸਮੇਂ, ਅੰਤਮ ਅਰਦਾਸ ਸਮੇਂ ਵੀ ਮਾਫੀ ਮੰਗੀ। ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਆਪਣੇ ਪਿਤਾ ਦੀ ਬਰਸੀ ਦੇ ਮੌਕੇ ਵੀ ਮਾਫੀ ਮੰਗੀ। ਫਿਰ ਸੁਖਬੀਰ ਸਿੰਘ ਬਾਦਲ ਹੋਰਾਂ ਨੇ akalidal ਦੀ ਸਥਾਪਨਾ ਦਿਵਸ ਮੌਕੇ ਵੀ ਅੰਮ੍ਰਿਤਸਰ ਦੇ ਵਿੱਚ ਮਾਫੀ ਮੰਗੀ ਤੇ ਅੱਜ ਫਿਰ ਸੁਖਬੀਰ ਬਾਦਲ ਦੀ ਮਾਫੀ ਦੁਬਾਰਾ ਚਰਚਾ 'ਚ ਹੈ। ਸਵਾਲ ਤਾਂ ਇਹ ਹੈ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਬਾਰ-ਬਾਰ ਕੌਮ ਤੋਂ, ਸਿੱਖ ਭਾਈਚਾਰੇ ਤੋਂ, ਪੰਜਾਬ ਤੋਂ, ਆਪਣੇ ਲੀਡਰਾਂ ਤੋਂ, ਆਪਣੇ ਸਾਥੀਆਂ ਤੋਂ ਮਾਫੀਆਂ ਮੰਗ ਰਹੇ ਨੇ, ਜੇ 2 ਦਸੰਬਰ ਦੇ ਹੁਕਮਨਾਮੇ ਹੂਬਹੂ ਮੰਨੇ ਹੁੰਦੇ, ਕੀ ਇਸ ਮਾਫੀ ਦੀ ਲੋੜ ਪੈਂਦੀ? ਕੀ ਇਸ ਮਾਫੀ ਦੀ ਕੋਈ ਅਹਿਮੀਅਤ ਰਹਿੰਦੀ? ਜੇ ਉਸ ਹੁਕਮਨਾਮੇ ਨੂੰ ਮੰਨ ਕੇ ਜਿਸ ਤਰ੍ਹਾਂ ਧਾਰਮਿਕ ਸੇਵਾਵਾਂ ਪੂਰੀਆਂ ਕੀਤੀਆਂ, ਉਸੇ ਤਰ੍ਹਾਂ ਜੇ ਰਾਜਨੀਤਿਕ ਹੁਕਮ ਵੀ ਮੰਨ ਲਏ ਹੁੰਦੇ, ਸ਼ਾਇਦ ਅੱਜ ਦ੍ਰਿਸ਼ ਹੋਰ ਹੁੰਦਾ। ਸੁਖਬੀਰ ਬਾਦਲ ਹੀ ਪ੍ਰਵਾਨ ਚੜ੍ਹੇ ਹੁੰਦੇ, ਸੁਖਬੀਰ ਬਾਦਲ ਹੀ akalidal ਦੇ ਮੁੜ ਕੇ ਲੀਡਰ ਹੁੰਦੇ, ਸਾਰੀ ਲੀਡਰਸ਼ਿਪ ਨਾਲ ਹੁੰਦੀ ਤੇ ਦੇਸ਼ ਦੇ ਵਿੱਚ, ਸੂਬੇ ਦੇ ਵਿੱਚ, ਪੰਜਾਬ ਦੇ ਵਿੱਚ, ਸਿੱਖਾਂ ਦੇ ਵਿੱਚ, ਮਨਾਂ ਦੇ ਵਿੱਚ ਕੁਝ ਹੋਰ ਹੁੰਦਾ ਸੁਖਬੀਰ ਬਾਦਲ ਲਈ। ਪਰ ਜਦੋਂ ਤੁਸੀਂ ਉੱਥੇ ਵੀ ਚਤਰਾਈ ਕੀਤੀ, ਉੱਥੇ ਵੀ ਚੁਸਤ ਚਲਾਕੀ ਕੀਤੀ ਤੇ ਹੁਣ ਅੱਜ ਫਿਰ ਇਹ ਕਹਿ ਕੇ ਅਪੀਲ ਕਿ ਜੀ ਮੈਂ ਤਾਂ ਅਪੀਲ ਕਰਦਾ ਹਾਂ ਕਿ ਜਿਹੜਾ ਵੀ ਕੋਈ ਧੜਾ, ਗਰੁੱਪ ਕੋਈ ਅੱਡ ਹੋਏ, ਇਹਦਾ ਮਤਲਬ ਤੁਸੀਂ ਸਾਰੇ akalidal ਨੂੰ ਅਜੇ ਵੀ ਸੱਦਾ ਨਹੀਂ ਦੇ ਰਹੇ, ਸਾਰੇ ਦਲਾਂ ਨੂੰ, ਸਾਰੇ ਲੀਡਰਾਂ ਨੂੰ ਅਜੇ ਵੀ ਸੱਦਾ ਨਹੀਂ ਦੇ ਰਹੇ। ਤੁਸੀਂ ਉਸ ਧੜੇ ਦੇ ਉੱਤੇ ਹੀ ਨਜ਼ਰ ਹੈ ਜਿਹੜੀ ਤੁਹਾਡੇ ਚੋਂ ਟੁੱਟ ਕੇ ਕਦੇ ਮਤਲਬ ਸੁਧਾਰ ਲਹਿਰ ਬਣੀ ਹੈ ਨਾ, ਤੁਹਾਡੇ ਨਾਲ ਮਲਾਈਆਂ ਵੀ ਖਾਂਦੇ ਰਹੇ ਤੇ ਹੁਣ ਉਹ ਲੀਡਰਸ਼ਿਪ ਅਕਾਲ ਤਖਤ ਸਾਹਿਬ ਦੇ ਹੁਕਮਾਂ ਚੋਂ ਜਿਹੜੀ ਨਿਕਲ ਰਹੀ ਹੈ, ਉਹ ਧਰਾਤਲ ਤੋਂ ਕਹਿੰਦੇ ਜੀ ਅਸੀਂ ਡੈਲੀਗੇਟ ਚੁਣੇ ਨੇ, ਅਸੀਂ ਉਸ ਲੀਡਰਸ਼ਿਪ ਨੂੰ ਵੀ ਮੂਹਰੇ ਨਹੀਂ ਲਾਇਆ, ਅਸੀਂ ਤਾਂ ਜੀ ਧਰਾਤਲ ਤੇ ਆਪ ਕੰਮ ਕੀਤਾ, ਉਹ ਹੁਕਮਾਂ ਦੇ ਅਨੁਸਾਰ ਕੰਮ ਕੀਤਾ। ਪਰ ਅਕਾਲ ਤਖਤ ਸਾਹਿਬ ਵੱਲੋਂ ਜਿਹੜਾ ਮਤਾ ਪਿਆ ਪੰਜ ਸਿੰਘ ਸਾਹਿਬਾਨ ਦਾ, ਉਹਦੇ ਵਿੱਚ ਜਿਹੋ ਜਿਹੇ ਦਿਸ਼ਾ ਨਿਰਦੇਸ਼ ਆਏ, ਉਹਦੇ ਹਵਾਲੇ ਨਾਲ ਹੁਣ ਸੁਖਬੀਰ ਬਾਦਲ ਨੇ ਉਹਦੀ ਆੜ ਲੈ ਕੇ ਇੱਕ ਵਾਰ ਫਿਰ ਕਿਹਾ ਕਿ ਆਜੋ, ਇਕੱਠੇ ਹੋਣ ਦਾ ਹੁਕਮ ਹੋਇਆ, ਆਪਾਂ ਚੁੱਲ੍ਹੇ ਇਕੱਠੇ ਕਰ ਲਈਏ, ਆਜੋ ਮਿਲ ਕੇ ਕੰਮ ਕਰੀਏ, ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਮੇਰੇ ਨਾਲ ਕੋਈ ਰੋਸਾ ਤਾਂ ਮੈਨੂੰ ਮਾਫ ਕਰ ਦਿਓ। ਮਤਲਬ ਮੈਂ ਪ੍ਰਧਾਨਗੀ ਨਹੀਂ ਛੱਡ ਰਿਹਾ, ਪ੍ਰਧਾਨ ਮੈਂ ਹੀ ਹਾਂ, ਹੁਕਮ ਮੇਰਾ ਹੀ ਚੱਲਣਾ, ਪਰ ਤੁਸੀਂ ਆ ਕੇ ਪਿੱਛੇ ਲਾਈਨ 'ਚ ਲੱਗਣਾ ਤਾਂ ਲੱਗ ਜਾਓ, ਥੱਲੇ ਵਾਲੇ ਜਿੰਨੇ ਅਹੁਦੇ ਚਾਹੀਦੇ ਨੇ ਲੈ ਲਓ। ਪਰ ਇਸ ਤਰੀਕੇ ਨਾਲ ਸੁਖਬੀਰ ਬਾਦਲ ਨੂੰ ਮਾਫੀ ਮਿਲਣ ਵਾਲੀ ਨਹੀਂ। ਬੇਸ਼ੱਕ ਤੇਜਾ ਸਿੰਘ ਸਮੁੰਦਰੀ ਹਾਲ ਪੰਜ ਮੈਂਬਰੀ ਕਮੇਟੀ ਨੂੰ ਮਿਲਣ ਵਾਲਾ ਨਹੀਂ, ਇਨਕਾਰ ਹੋ ਗਿਆ, ਚਿੱਠੀ ਭੇਜ ਦਿੱਤੀ ਹੈ, ਪਰ ਉਹਦੇ ਬਾਵਜੂਦ 11 ਤਰੀਕ ਨੂੰ ਨਵਾਂ akalidal ਜਨਮ ਲੈ ਰਿਹਾ ਤੇ ਉਹਦੇ ਨਾਲ ਹੀ ਉਸ ਨਵੇਂ akalidal ਮੂਹਰੇ ਚੁਣੌਤੀਆਂ ਹੋਣੀਆਂ, ਕੋਈ ਲੈਂਡ ਪੂਲਿੰਗ ਤੇ, ਨਸ਼ਿਆਂ ਤੇ, ਪੰਜਾਬ ਦੇ ਬਾਕੀ ਮੁੱਦਿਆਂ ਤੇ, ਧਰਾਤਲ ਤੇ ਕਿਵੇਂ ਲੜਦਾ, ਉਹਨਾਂ ਨੂੰ ਫਿਰ ਨਿੱਤਰਨਾ ਪੈਣਾ, ਹੁਣ ਤੱਕ ਤਾਂ ਬਚੀ ਜਾਂਦੇ ਸੀ। ਤੇ ਦੂਸਰੇ ਪਾਸੇ ਬਾਦਲ ਧਿਰ ਲਈ ਵੀ ਚੁਣੌਤੀ ਹੋਣੀ ਹੈ ਕਿ ਤੁਹਾਡੇ ਦਫ਼ਤਰ ਨੂੰ ਲੈ ਕੇ, ਚੋਣ ਨਿਸ਼ਾਨ ਨੂੰ ਲੈ ਕੇ ਇੱਕ ਧਿਰ ਮੂਹਰੇ ਆਕੜ ਲਾਉਣੀ ਹੈ। ਸੋ ਨਵਾਂ ਦਲ ਤਾਂ ਪੈਦਾ ਹੋਣਾ ਹੀ ਹੋਣਾ ਜੀ, ਪਰ ਸੁਖਬੀਰ ਬਾਦਲ ਦੀ ਮਾਫੀ ਦੇ ਹੁਣ ਕੋਈ ਮਾਇਨੇ ਨਹੀਂ ਰਹਿ ਗਏ। ਹਾਂ, ਨਰਿੰਦਰ modi ਜੀ ਨੇ ਜਿਹੜੇ ਸਮਝੌਤੇ ਹੋ ਰਹੇ ਨੇ, ਉਹਨਾਂ ਦੇ ਮਾਮਲੇ 'ਚ ਕਿਸਾਨਾਂ ਦੀ ਬੜੀ ਉੱਚੀ ਆਵਾਜ਼ ਚੁੱਕੀ ਆ। ਕਹਿੰਦੇ ਵੀ ਕਿਸਾਨ ਹਿੱਤਾਂ ਲਈ ਕੋਈ ਸਮਝੌਤਾ ਨਹੀਂ ਹੋਊਗਾ, ਕਿਉਂਕਿ ਪਿਛਲੇ ਦਿਨਾਂ ਤੋਂ ਇਹ ਮੁੱਦਾ ਖੂਬ ਭਖਿਆ ਹੋਇਆ ਕਿ ਟਰੰਪ ਜਿਵੇਂ 25% ਟੈਰਿਫ, ਫਿਰ ਹੋਰ ਪਲੱਸ 25% ਦੀ ਧਮਕੀ ਕਿ 21 ਦਿਨਾਂ 'ਚ ਲਾ ਦੂੰਗਾ ਜੀ, ਮੈਂ ਹੋਰ ਸਖਤੀ ਕਰ ਦੂੰਗਾ, ਰੂਸ ਤੋਂ ਜੇ ਤੇਲ ਨਾ ਬੰਦ ਕੀਤਾ ਤਾਂ ਐਂ ਹੋ ਜਾਊਗਾ। ਪਤਾ ਲੱਗ ਰਿਹਾ ਕਿ ਜਲਦੀ ਰੂਸ ਦੇ ਰਾਸ਼ਟਰਪਤੀ ਤਾਂ ਭਾਰਤ ਆਉਣਾ ਚਾਹੁੰਦੇ ਨੇ ਤੇ ਅਜੀਤ ਡੋਵਾਲ ਨਾਲ ਪੁਤਿਨ ਦੀ ਕਹਿੰਦੇ ਮੁਲਾਕਾਤ ਹੋਈ। ਸੋ ਇਸ ਤਰੀਕੇ ਨਾਲ ਉਹ ਤਾਂ ਅੱਗੇ ਵਧ ਰਹੇ ਨੇ। ਇੱਧਰ ਭਾਰਤ ਵੀ ਕਹਿੰਦੇ ਰੂਸ ਨੂੰ ਲੈ ਕੇ ਥੋੜਾ ਸਖਤ ਹੋ ਰਿਹਾ, ਪਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਜੀ ਇਸ ਸਾਰੀ ਪ੍ਰਕਿਰਿਆ 'ਚ ਕਿਸਾਨਾਂ ਦੀ ਤਾਂ ਗੱਲ ਕਰਦੇ ਨੇ। ਸਵਾਮੀਨਾਥਨ ਹੋਰਾਂ ਦੇ ਸਮਾਗਮ ਦੇ ਵਿੱਚ ਉਹ ਹਾਜ਼ਰ ਸੀਗੇ, ਹੈ ਨਾ। ਸਵਾਮੀਨਾਥਨ ਹੋਰਾਂ ਦੀ ਜਨਮ ਸ਼ਤਾਬਦੀ ਮਨਾਈ ਜਾ ਰਹੀ ਸੀ, ਉਸ ਮੌਕੇ ਉਹ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ। ਉੱਥੇ ਉਹਨਾਂ ਨੇ ਉਹਨਾਂ ਨੂੰ ਸਲਾਮ ਵੀ ਕੀਤਾ, ਉਹਨਾਂ ਦੀ ਨੀਵਾਂ ਦੀ ਮੱਲੀ, ਪਰ MSP ਦੇਣ ਦੀ ਗੱਲ ਨਹੀਂ ਕੀਤੀ। ਹਾਂ, ਜਿਹੜੀ ਗੱਲ ਕੀਤੀ ਉਹ ਇਸ਼ਾਰਾ ਕੀਤਾ ਇੱਕ ਤਰ੍ਹਾਂ ਨਾਲ ਕਿ ਵੀ ਆਹ ਜਿਹੜਾ ਟਰੰਪ ਵਾਰ-ਵਾਰ ਧਮਕਾਉਂਦਾ ਹੈ ਜਾਂ ਸਾਡੀ ਖੇਤੀ 'ਚ ਆ ਜਾਊਗਾ, ਜਾਂ ਇਹ ਖਦਸ਼ਾ ਖੜਾ ਹੈ ਕਿ ਡੇਅਰੀ ਫਾਰਮ ਤੇ ਪੋਲਟਰੀ ਫਾਰਮ ਵੀ ਸਾਡਾ ਉੱਜੜ ਜਾਊਗਾ, ਕਿਸਾਨੀ ਵੀ ਉੱਜੜ ਜਾਊਗੀ ਦੇਸ਼ ਦੀ, ਜੇ ਉਹਨਾਂ ਵੱਲੋਂ ਜ਼ੀਰੋ ਟੈਰਿਫ ਵਾਲਾ ਐਗਰੀਮੈਂਟ ਹੋ ਕੇ ਇੱਧਰ ਸਮਾਨ ਆਉਣਾ ਸ਼ੁਰੂ ਹੋ ਗਿਆ ਤੇ ਸਾਡੇ ਸਮਾਨ ਤੇ ਉੱਥੇ 50% ਟੈਰਿਫ ਲੱਗ ਰਿਹਾ ਤੇ ਉਹਦੇ ਨਾਲ ਸਾਡਾ ਸਮਾਨ ਜਾਣਾ ਬੰਦ ਹੋ ਜਾਣਾ ਉਹਦੇ ਦਿਨਾਂ 'ਚ। ਸੋ ਇਸ ਪ੍ਰਕਿਰਿਆ ਦੇ ਉੱਤੇ ਸਵਾਮੀਨਾਥਨ ਹੋਰਾਂ ਦੀ ਜਨਮ ਸ਼ਤਾਬਦੀ ਤੇ ਬੋਲਦਿਆਂ ਨਰਿੰਦਰ modi ਨੇ ਕਿਸਾਨਾਂ ਦੀ ਗੱਲ ਤਾਂ ਕੀਤੀ ਕਿ ਕਿਸਾਨਾਂ ਦੇ ਮਸਲਿਆਂ ਤੇ ਕੋਈ ਸਮਝੌਤਾ ਨਹੀਂ ਕਰੂੰਗਾ, ਚਾਹੇ ਕੀਮਤ ਚੁਕਾਉਣੀ ਪਵੇ, ਮਤਲਬ ਜੇ ਮੇਰਾ ਅਹੁਦਾ ਵੀ ਜਾਂਦਾ ਚਲਾ ਜਾਵੇ, ਪਰ ਟਰੰਪ ਦਾ ਨਾਂ ਲੈ ਕੇ ਨਹੀਂ ਗੱਲ ਕੀਤੀ। ਸਵਾਲ ਇਹ ਖੜਾ ਹੈ ਕਿ ਜਨਾਬ ਟਰੰਪ ਸਿੱਧਾ ਚੜਿਆ ਆਉਂਦਾ ਹੈ, ਨਾਂ ਲੈ ਲੈ ਕੇ ਬੋਲਦਾ ਹੈ, ਹੈ ਨਾ, ਸਿੱਧੇ ਆਪਣੇ ਹੁਕਮ ਚਾੜਦਾ ਹੈ, ਬਦਮਾਸ਼ੀ ਕਰਦਾ ਹੈ, ਤੇ ਅਸੀਂ ਉਹਦਾ ਨਾਮ ਵੀ ਲੈਣੋਂ ਡਰਦੇ ਹਾਂ। ਸਵਾਲ ਤਾਂ ਖੜਾ। ਚੰਗਾ ਹੋਵੇ modi ਜੀ ਬੁਲਾਓ ਸਰਬਦਲੀ ਬੈਠਕ, ਸੈਸ਼ਨ 'ਚ ਕਰ ਲਓ ਇਹਦੇ ਪਰ ਚਰਚਾ, ਮੀਡੀਆ 'ਚ ਆ ਜਾਓ ਇਹਦੇ ਤੇ, ਪਰ ਨਹੀਂ। ਕੀ ਆਪਣੇ ਅਹੁਦੇ ਦਾ ਡਰ ਹੈ, ਕੀ ਕੋਈ ਹੋਰ ਭੈ ਹੈ, ਕੀ ਆਪਣੇ ਮਿੱਤਰ ਦਾ ਜੋ ਮਸਲਾ ਖੜਾ ਉਹਦਾ ਕੋਈ ਡਰ ਹੈ? ਕੁਛ ਨਾ ਕੁਛ ਪਹਿਲੂ ਤਾਂ ਤੁਹਾਡੇ ਮੂਹਰੇ ਚੁਣੌਤੀ ਬਣ ਕੇ ਖੜਾ ਹੈ, ਜਿਹੜਾ ਤੁਹਾਨੂੰ ਟਰੰਪ ਦਾ ਨਾਂ ਲੈਣ ਤੋਂ ਵੀ ਡਰਾਉਂਦਾ। ਪਰ ਟਰੰਪ ਜਿਸ ਕਦਰ ਬਦਮਾਸ਼ੀ ਤੇ ਉਤਰਿਆ, ਭਾਰਤ ਨੂੰ ਇਕਜੁੱਟ ਹੋ ਕੇ ਇਹਦਾ ਸਾਹਮਣਾ ਕਰਨਾ ਪੈਣਾ ਔਰ ਭਾਰਤ ਨੂੰ ਉਹੋ ਜਿਹੇ ਮੁਲਕਾਂ ਨੂੰ ਵੀ ਆਪਣੇ ਨਾਲ ਜੋੜਨਾ ਪੈਣਾ ਜਿਹੜੇ ਮੁਲਕਾਂ ਦੇ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਅਮਰੀਕਾ ਵੱਲੋਂ ਢਾਇਆ ਜਾ ਰਿਹਾ। ਇਸ ਲਈ ਅੱਜ ਮੌਕਾ ਹੈ ਨਰਿੰਦਰ modi ਜੀ ਵਿਸ਼ਵ ਗੁਰੂ ਬਣਨ ਦਾ, ਬੁਲਾਓ ਸਾਰਿਆਂ ਨੂੰ, ਕਰੋ ਅਗਵਾਈ, ਪਰ ਨਹੀਂ, ਤੁਸੀਂ ਤਾਂ ਟਰੰਪ ਦਾ ਨਾਮ ਹੀ ਨਹੀਂ ਲੈਂਦੇ। ਅਫਸੋਸ। ਬਹੁਤ ਬਹੁਤ ਸ਼ੁਕਰੀਆ।